ਹਾਂ ਜੀ ਮੇਰਾ ਨਾਮ ਬਲਵੀਰ ਸ਼ਖਾ ਜੀ ਸਿਲਮਰੋ ਸਿਲਮਰੋ ਤੋਂ ਬਣੀ ਆਫਸਰ ਜਿਹੜੀ ਕਿਉਂ ਆਈ ਹੈ ਇਹ ਇਹ ਬਾਰੇ ਤਹਿ ਪਿਆ ਦੀ ਟੀਮ ਆਈ ਆ ਜੀ ਆਇਆ ਨੂੰ ਪਰ ਮੈਂ ਐਸ ਡੀ ਐਮ ਸਾਹਿਬ ਕਮਿਸ਼ਨਰ ਸਾਹਿਬ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ 4 ਦਿਨ ਸਾਡੀ ਰੋਡ ਤੇ ਇੰਨਾ ਪਾਣੀ ਰਿਹਾ ਦੁਕਾਨਦਾਰਾਂ ਦੇ ਅੰਦਰ ਪਾਣੀ ਰਿਹਾ ਇੰਨਾ ਖਾਣ ਹੋਇਆ ਉਹ ਕਦੇ ਸਾਡੀ ਸਾਰ ਦੇ ਲਈ ਅੱਜ 4-5 ਹਫ਼ਤੇ ਬਾਅਦ ਦੁਕਾਨਾਂ ਖੁੱਲੀਆਂ ਅੱਜ ਇਹਨਾਂ ਨੇ ਇੱਕ ਕਮੇਟੀ ਭੇਜ ਦਿੱਤੀ ਹੈ ਸਮਾਰਟ ਚੱਕਰ ਨੂੰ ਕਿਹੜਾ ਦੁਕਾਨਦਾਰਾਂ ਨੂੰ ਪਰੇਸ਼ਾਨ ਕਰ ਰਹੇ ਆ ਨਰ ਖਾਣੋ ਆ ਸਮਾਹ ਆਹੋ ਇਹ ਗਿਆ ਕਿ ਨਹੀਂ ਹੈ ਨਹੀਂ ਉਹ ਨਹੀਂ ਹੈ ਜਿਆ ਪਰ ਗੱਲ ਇਹ ਆ ਵੀ ਹੁਣ ਸਮਾਨ ਜਿਹੜਾ ਗਿੱਲਾ ਹੋ ਗਿਆ ਉਹਨੂੰ ਸੁਕਾਉਣਾ ਹਵਾ ਲੁਹਾਣੀ ਆ ਉਹ ਦੱਸੋ ਕਿੱਥੇ ਲਵਾਈਏ ਸੀ ਮਤਲਬ ਇਹਦਾ ਦੇਖੋ ਗੱਲ ਇਹ ਆ ਸਮਾਨ ਲੋਕਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਪਾਲ ਅਗਰ ਖਰਾਬ ਹੋ ਗਏ ਆ ਇਹ ਤਾਂ ਐਵੇਂ ਠੱਗਾ ਕਰਦੇ ਆ ਕਹਿ ਰਹੇ ਆ ਕਿ ਇਸ ਦੀ ਮਸਤੀ ਆ ਹਾਂ ਫੋਨ ਨੂੰ ਪਾਸੇ ਚੱਲ ਨਹੀਂ ਨਹੀਂ ਕੋਈ ਪ੍ਰੋਬਲਮ ਨਹੀਂ ਕਰਕੇ ਗਏ ਕੋਈ ਸਾਨੂੰ ਦਿੱਤਾ ਨਹੀਂ ਉਹਨਾਂ ਨੇ ਕੋਈ ਆਲਟੀਮੇਟ ਨਹੀਂ ਤਾਂ ਕੋਈ ਨਹੀਂ ਕਹਿ ਕੇ ਗਏ ਉਹ ਆ ਸਾਰੇ ਦੁਕਾਨਦਾਰ ਮੌਜੂਦ ਆ ਕਿ ਸਰਾਸਰ ਧੱਕਾ ਹੋ ਰਿਹਾ ਬਦਲੇ ਇਹ ਤਾਂ ਦੇਖੋ ਕੰਮ ਕਰਦੇ ਅੱਗੇ ਕੰਮ ਕਰ ਹੈ ਨਹੀਂ ਏ ਕੰਮ ਕਰਦੇ ਦਿਨਵਾ ਹੁਣ ਜੋ ਇਹ ਪਰੇਸ਼ਾਨ ਕਰਦੇ ਆ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਪਾਣੀ ਦੇ ਅੰਦਰ ਚੱਲ ਗਿਆ ਉਦੋਂ ਤਾਂ ਕਿਸੇ ਨੇ ਹਿਸਾਬ ਨਹੀਂ ਲਈ ਮੈਂ ਸੇਵਕਰਾਮ ਸੈਨੀਟਰੀ ਇੰਸਪੈਕਟਰ ਨਗਰ ਨਿਗਮ ਪਗਵਾੜਾ ਨੇ ਨਾਲ ਜੀ ਦੀਪਕ ਕੁਮਾਰ ਜੀ ਸੈਨੀਟਰੀ ਇੰਸਪੈਕਟਰ ਔਰ ਨਾਲ ਸਾਡੇ ਪੈਬ ਜਾਰੀ ਦੀ ਟੀਮ ਅੱਜ ਸ਼ਹਿਰ ਦੇ ਤੁਸੀਂ ਦੇਖ ਰਹੇ ਹੋ ਵੱਖ-ਵੱਖ ਕਿਸਿਆਂ ਵਿੱਚ ਸਾਡੀ ਟੀਮ ਵੱਲੋਂ ਵਿਜ਼ਿਟ ਕਰ ਰਹੇ ਆ ਤੇ ਤੁਸੀਂ ਦੇਖ ਰਹੇ ਹੋ ਸਾਡੇ ਕਾਫੀ ਵਾਰ ਸਮਝਾਉਣ ਦੇ ਬਾਵਜੂਦ ਵੀ ਜਿਹੜਾ ਹੈਗਾ ਕੁਝ ਲੋਕ ਅਵੇਅਰ ਨਹੀਂ ਹੋ ਰਹੇ ਹੈਗੇ ਕਿੰਨਾ ਬਾਹਰ ਕਰਕੇ ਸਮਾਨ ਜਿਹੜਾ ਹੈਗਾ ਵਾ ਉਹ ਰੱਖਿਆ ਹੈਗਾ ਵਾ ਇਹਨੂੰ ਅੱਜ ਨਗਰ ਨਿਗਮ ਦੀ ਟੀਮ ਨੇ ਜਿਹੜਾ ਹੈਗਾ ਵਾ ਜੱਫਤ ਕੀਤਾ ਵਾ ਜਾ ਰਿਹਾ ਮੇਰਾ ਪੱਟੀ ਆ ਬਾਹਰ ਅੰਦਰ ਮਨੂ ਦੇ ਪੋਪੋ ਜੀ ਨਾਤਾ ਸੀ ਵਰਨਿੰਗ ਦੇ ਕੇ ਛੱਡਿਆ ਕਿਸੇ ਨੂੰ ਨਾ ਅੱਜ ਚਲਾਨ ਕਰਿਆ ਕੋਈ ਅਸੀਂ ਜਿਹੜਾ ਨਜਾਇਜ਼ ਹੀ ਜਿਹੜੇ ਲੋਕਾਂ ਨੇ ਨਜਾਇਜ਼ ਕਰਦੇ ਕੀਤੇ ਆ ਉਹਨਾਂ ਨੂੰ ਹਟਵਾ ਰਹੇ ਆ ਉਹਨਾਂ ਨੂੰ ਵੀ ਲੱਗਿਆ ਬੰਦ ਤੇ ਨਹੀਂ ਤਾਂ ਉਹਨਾਂ ਨੂੰ ਆਪਣਾ ਉਹਨਾਂ ਨੂੰ ਜੀ ਅੱਜ ਅਸੀਂ ਵਾਰਨ ਕਰਤਾ ਹੈਗਾ ਕਿਉਂਕਿ ਉਹਦੇ ਵਿੱਚ ਜ਼ਰੂਰੀ ਜਿਹੜਾ ਹੈਗਾ ਡਾਕ ਚਿੱਠੀ ਪੱਤਰ ਹੁੰਦੇ ਹੈਗੇ ਆ ਇਸ ਕਰਕੇ ਅੱਜ ਅਸੀਂ ਉਹਨਾਂ ਨੂੰ ਵਾਰਨ ਕਰਤਾ ਹੈਗਾ ਵੀ ਇਹਨੂੰ ਆਪਣੀ ਜਿਹੜਾ ਹੈਗਾ ਬਾ ਹੱਥ ਦੇ ਵਿੱਚ ਰੱਖਿਆ ਜਾਵੇ ਤੇ ਜੇਕਰ ਫਿਰ ਵੀ ਸਾਨੂੰ ਅ ਪਹਿਸ਼ ਕੇ ਦੁਬਾਰਾ ਮਿਲਦੀ ਹੈ ਤੇ ਫਿਰ ਅਸੀਂ ਜੋ ਵੀ ਹੋ ਤੇ ਬਣਦੀ ਕਾਰਵਾਈ ਹੋਵੇ ਯੈਲੋ ਲਾਈਨ ਦਾ ਜੀ ਦੇਖੋ ਜਿਵੇਂ ਕਿ ਆਪ ਜੀ ਨੂੰ ਪਤਾ ਸਾਡੇ ਮਾਨ ਜੋ ਕਮਿਸ਼ਨਰ ਸਾਹਿਬ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਹੀ ਜਿਹੜਾ ਹੈਗਾ ਵਾ ਟੈਂਡਰ ਪ੍ਰਕਿਰਿਆ ਜਿਹੜੀ ਹੈ ਚੱਲ ਰਹੀ ਹੈਗੀ ਆ ਤੇ ਜਲਦੀ ਹੀ ਉਸ ਨੂੰ ਮੁਕੰਮਲ ਕਰਕੇ ਸ਼ਹਿਰ ਦੇ ਵਿੱਚ ਯੈਲੋ ਲਾਈਨ ਜਿਹੜੀ ਹੈ ਲਗਵਾ ਦਿੱਤੀ ਜਾਵੇ ਦੁਕਾਨਦਾਰਾਂ ਨੂੰ ਜੀ ਦੇਖੋ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਫਗਵਾੜਾ ਦੇ ਕਈ ਬਾਜ਼ਾਰ ਬਹੁਤ ਕੰਜੈਸਟਡ ਹੈਗੇ ਆ ਇਹਦੇ ਕਰਕੇ ਆਮ ਪਬਲਿਕ ਨੂੰ ਬੜੀ ਦਿੱਕਤ ਹੁੰਦੀ ਆ ਟ੍ਰੈਫਿਕ ਜਾਮ ਹੋ ਜਾਂਦਾ ਵਾ ਕਈ ਵਾਰ ਤਾਂ ਐਂਬੂਲੈਂਸ ਵੀ ਜਾਮ ਵਿੱਚ ਫਸ ਜਾਂਦੀ ਆ ਪਰਮਾਤਮਾ ਨਾ ਕਰੇ ਕੋਈ ਮਿਸ ਹੈਪਨਿੰਗ ਇਸ ਤਰ੍ਹਾਂ ਦੀ ਹੋ ਜਾਵੇ ਫਾਇਰ ਬਗਰੇਡ ਵੀ ਜਿਹੜਾ ਹੈਗਾ ਉਸ 'ਚ ਫਸ ਸਕਦੀ ਬਾਜ਼ਾਰ ਦੇ ਵਿੱਚ ਜਾਂ ਐਂਬੂਲੈਂਸ ਵੀ ਜਿਹੜਾ ਹੈਗਾ ਵਾ ਫਸ ਸਕਦੀ ਜਿਹਦੇ ਕਰਕੇ ਆਮ ਪਬਲਿਕ ਨੂੰ ਬੜੀ ਦਿੱਕਤ ਹੁੰਦੀ ਆ ਜਿਆਦਾ ਦੇ ਵਿੱਚ ਫਾਇਰ ਜੀ ਬਾਅਦ ਵਿੱਚ ਬੱਚ ਪਰਖਾ ਦੇ ਮੋਟਰ ਵਾਲਾ ਬਾਹਰ ਲਿਏ ਖੜੇ ਹੈ ਸਰੋਪ ਦੀ ਬੜੀ ਚਲੋ ਜੀ ਇਹ ਟ੍ਰੈਫਿਕ ਪੁਲਿਸ ਦਾ ਕੰਮ ਹੈਗਾ ਜੀ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਵੀ ਅਪੀਲ ਕਰਾਂਗੇ ਬੇਨਤੀ ਕਰਾਂਗੇ ਕਿ ਵੀ ਜਲਦੀ ਹੀ ਇਸ ਸਬੰਧੀ ਟ੍ਰੈਫਿਕ ਪੁਲਿਸ ਨੂੰ ਜਿਹੜਾ ਹੈਗਾ ਵਾ ਜ਼ਰੂਰੀ ਦਿਸ਼ਾ ਨਿਰਦੇਸ਼ ਦੇ ਕੇ ਜਿਹੜੇ ਨਜਾਇਜ਼ ਵਹੀਕਲ ਖੜੇ ਆ ਉਹਨਾਂ ਤੇ ਕਾਰਵਾਈ ਜਿਹੜਾ ਹੈਗਾ ਵਾ ਟ੍ਰੈਫਿਕ ਪੁਲਿਸ ਕਰੂਗੀ ਜੀ